ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਜੇ ਆਪਾਂ ਗੱਲ ਕਰੀਏ ਜੋ ਖੁਸ਼ੀ ਦੁੱਗਾਂ ਵਾਲਾ ਹੁਣੇ ਹੁਣੇ ਹੋਇਆ ਲਾਈਵ ਤੇ ਕਨੈਡਾ ਤੋਂ ਲਾਈਵ ਹੋ ਕੇ ਖੁਸ਼ੀ ਦੁੱਗਾ ਨੇ ਕੀਤੀ ਵੱਡੀ ਅਪੀਲ ਸਾਰੇ ਕਬੱਡੀ ਜਗਤ ਨੂੰ। ਸੁਣੋ ਕੀ ਕਿਹਾ ਖੁਸ਼ੀ ਦੁੱਗਾ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ ਤੇ 49ਵਾਂ ਸ਼ਹੀਦ ਬਚਨ ਸਿੰਘ ਕਬੱਡੀ ਕੱਪ ਦਿੜਬਾ, ਜੋ ਕਿ ਸਾਡੇ ਸਵਰਗਵਾਸੀ ਕੋਚ ਸਰਦਾਰ ਗੁਰਮੇਲ ਸਿੰਘ ਦਿੜਬਾ ਦੀ ਯਾਦ ਨੂੰ ਸਮਰਪਿਤ 24 ਅਤੇ 25 ਫਰਵਰੀ ਨੂੰ ਦਿੜਬੇ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਮੇਜਰ ਕਬੱਡੀ ਫੈਡਰੇਸ਼ਨ ਦੇ ਬਹੁਤ ਤਕੜੇ ਮੈਚ ਹੋਣਗੇ ਤੇ ਬਹੁਤ ਤਕੜੀਆਂ ਟੀਮਾਂ ਪਹੁੰਚ ਰਹੀਆਂ ਨੇ ਤੇ ਇੱਥੇ ਖੁੱਲਾ ਅਖਾੜਾ ਵੀ ਲੱਗੂਗਾ। ਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।